ਮੈਨੂੰ ਤਾਂ ਐਂ ਸੀ, ਮੈਂ ਕਿਹਾ ਜੇ ਪੀਣੀ ਹੈ ਬਣਾ ਦਿੰਨੀ ਆ।
ਨਾ ਪੁੱਤ। ਹੋਰ ਸੁਣਾ, ਤੇਰੇ ਪੇਕੀ ਸੁੱਖ ਸਾਂਦ ਹੈ? ਮਾਰ ਜਾਂਦੇ ਨੇ ਗੇੜਾ ਗੂੜਾ?
ਹਾਂਜੀ ਭੂਆ ਜੀ, ਸਭ ਠੀਕ ਠਾਕ ਨੇ, ਪਰ ਜਲਦੀ ਤਾਂ ਉਹਨਾਂ ਤੋਂ ਕਿੱਥੇ ਗੇੜਾ ਵੱਜਦਾ ਹੈ। ਤੁਹਾਨੂੰ ਪਤਾ ਤਾਂ ਹੈਗਾ ਭਰਾ ਮੇਰਾ ਨੌਕਰੀ ਵਾਲਾ ਹੈ, ਫਿਰ ਮੰਮੀ ਤੋਂ ਵੀ ਨਹੀਂ ਇੰਨਾ ਆਇਆ ਜਾਂਦਾ।
ਚੱਲ ਜੇ ਉਹਨਾਂ ਤੋਂ ਨਹੀਂ ਆਇਆ ਜਾਂਦਾ, ਤੂੰ ਜਾ ਆਇਆ ਕਰ, ਮਾਰ ਆਇਆ ਕਰ ਗੇੜਾ, ਰਿਹਾ ਆਇਆ ਕਰ ਚਾਰ ਦਿਨ। ਕੰਮ ਕਰਨ ਨੂੰ ਤੇ ਇੱਥੇ ਤੇਰੀ ਮਾਮੀ ਬਥੇਰੀ ਹੈਗੀ।
ਮੈਂ ਵੀ ਭੂਆ ਜੀ ਜਾ ਆਉਣੀ ਹੁੰਨੀ ਆ, ਪਰ ਜ਼ਿਆਦਾ ਦਿਨ ਰਹਿ ਕੇ ਨਹੀਂ ਆਉਂਦੀ। ਫਿਰ ਮੈਨੂੰ ਆਏ ਹੋ ਜਾਂਦਾ ਹੈ ਵੀ ਪਿੱਛੋਂ ਮਾਮੀ ਜੀ ਇਕੱਲੇ ਨੇ, ਇਹਨਾਂ ਦਾ ਜੀ ਨਹੀਂ ਲੱਗਣਾ।
ਨਾ ਜੀ ਲੱਗਣ ਨੂੰ ਇਹ ਕਿਹੜਾ ਜਵਾਕੜੀ ਹੈਗੀ ਵੀ ਇਹਦਾ ਜੀ ਨਹੀਂ ਲੱਗਦਾ? ਤੂੰ ਰਹਿ ਕੇ ਆਇਆ ਕਰ, ਸਗੋਂ ਚਾਰ ਦਿਨ ਲਾ ਕੇ ਆਇਆ ਕਰ। ਐਂ ਤਾਂ ਇਹਨੂੰ ਹੌਲੀ ਹੌਲੀ ਸੁਭਾਅ ਪੈ ਜੂ, ਤੈਨੂੰ ਜਮਾ ਹੀ ਨਹੀਂ ਕਿਤੇ ਜਾਣ ਦੇਣਾ। ਤੂੰ ਆਪਦੀ ਮਾਂ ਨੂੰ ਮਿਲਣ ਤੋਂ ਵੀ ਤਰਸੇਂਗੀ, ਕਿਉਂ ਤੇਰੀ ਮਾਂ ਨੇ ਇੱਥੇ ਆਉਣਾ ਨਹੀਂ, ਤੈਨੂੰ ਇਹਨੇ ਜਾਣ ਨਹੀਂ ਦੇਣਾ।
ਨਹੀਂ ਨਹੀਂ ਭੂਆ ਜੀ, ਇਹੋ ਜੀ ਗੱਲ ਨਹੀਂ ਹੈਗੀ। ਸਾਨੂੰ ਤਾਂ ਥੋੜੇ ਦਿਨਾਂ ਬਾਅਦ ਮਾਮੀ ਜੀ ਆਪ ਹੀ ਕਹਿ ਦਿੰਦੇ ਨੇ ਵੀ ਤੁਸੀਂ ਜਾ ਆਓ, ਅਸੀਂ ਮਿਲੇ ਆਉਣੇ ਹੁੰਨੇ ਆ। ਨਾਲੇ ਮਾਮੀ ਜੀ ਇਹੋ ਜਿਹੇ ਨਹੀਂ ਹੈਗੇ ਵੀ ਮੈਨੂੰ ਮੇਰੇ ਪੇਕੇ ਜਾਣ ਤੋਂ ਰੋਕਣ ਜਾਂ ਮੇਰੇ ਕੱਲ ਨੂੰ ਪੇਕੇ ਛਡਾਉਣ।
ਲੈ, ਇਹ ਪੇਕੇ ਛਡਾਉਣ ਚ ਤਾਂ ਪੂਰੀ ਮਾਹਰ ਹੈ, ਇਹਨੂੰ ਸਭ ਪਤਾ ਹੈ ਵੀ ਰਿਸ਼ਤੇ ਕਿਵੇਂ ਤੜਾਈਂਦੇ।